ਹਾਂਜੀ।
ਹੈਲੋ।
ਹਾਂਜੀ।
ਭਾਨਾ ਗੱਲ ਕਰਦਾ?
ਹਾਂਜੀ।
ਭਾਨੇ ਨਾਲ ਗੱਲ ਕਰਾ ਦਿਓ।
ਭਾਨੇ ਬੋਲਦਾ ਬਾਈ, ਬੋਲੋ, ਕੌਣ ਬੋਲਦਾ?
ਭਾਨੇ, ਫੋਨ ਨਾ ਕੱਟੀ। ਠੀਕ ਹੈ, ਮੈਂ SkyBird ਤੋਂ ਗੱਲ ਕਰਦਾ। ਠੀਕ ਹੈ।
ਇੱਕ ਮਿੰਟ ਖੜ੍ਹ ਜਾ।
ਹਾਂ ਹਾਂ।
ਹਾਂ।
ਭਾਨੇ, ਐਂ ਕਰ, ਰਿਕਾਰਡਿੰਗ ਲਾ ਲੈ, ਮੈਂ ਵੀ ਰਿਕਾਰਡਿੰਗ ਲਾਈ ਵੀ ਹੈ ਨਾ।
ਹਾਂ ਹਾਂ।
ਭਾਨੇ, ਰਿਕਾਰਡਿੰਗ ਲਾ ਲਈ ਹੈ ਨਾ।
ਹਾਂ ਹਾਂ।
ਸੋ ਪਤਾ ਕਿਆ, ਦੇਖ, ਆਪਾਂ ਮਰਿਆਦਾ 'ਚ ਰਹਿ ਕੇ ਗੱਲ ਕਰਨੀ ਹੈ, ਗੱਲ ਪੂਰੀ ਹੋਣੀ ਚਾਹੀਦੀ ਹੈ, ਕੱਟੀ ਨਾ ਫੋਨ। ਠੀਕ ਹੈ? ਤੂੰ ਅੱਜ ਫੋਨ ਕਰਕੇ ਸਾਡੇ ਸਟਾਫ ਨੂੰ ਕਿਹਾ ਵੀ ਤੁਸੀਂ ਠੱਗੀ ਮਾਰੀ ਹੈ ਤੇ ਲਾਈਵ ਹੋ ਕੇ ਵੀ ਤੂੰ ਕਿਹਾ ਵੀ ਸਾਡੇ ਨਾਲ ਇਹਨਾਂ ਬੰਦਿਆਂ ਨਾਲ ਠੱਗੀ ਮਾਰ ਲਈ, ਇਹਨਾਂ ਦੇ ਪੈਸੇ ਵਾਪਸ ਕਰ ਦਿਓ, ਇਹ ਐਡਿਟ ਕਰੀ ਵੀ, ਕਾਗਜ਼ ਐਡਿਟ ਕਰੇ ਹੋਏ ਆ। ਇਹੀ ਕਿਹਾ? ਤੇਰੇ ਕੋਲ ਕੋਈ ਪ੍ਰੂਫ ਹੈਗਾ ਵੀ ਉਹ ਐਡਿਟ ਹੋਏ ਵੇ ਕਾਗਜ਼ਾਂ ਤੇ? ਸਾਡਾ ਪੱਖ ਸੁਣਿਆ?
ਨਹੀਂ, ਉਹ ਉਹਨਾਂ ਨੇ ਕਿਹਾ, ਉਹਨਾਂ ਨੇ ਵੀਡੀਓ 'ਚ ਕਿਹਾ, ਮੈਂ ਥੋੜ੍ਹਾ ਕਿਹਾ, ਉਹਨਾਂ ਨੇ ਕਿਹਾ ਵੀ ਐਡਿਟ ਕੀਤੇ ਹੋਏ ਨੇ।
ਨਹੀਂ। ਤੂੰ ਇੱਕ ਪੱਖ ਸੁਣ ਕੇ ਸਾਡੀ ਐਡੀ ਵੱਡੀ, ਸਾਡੇ ਕੋਲ ਮੇਰੀ ਗੱਲ ਤਾਂ ਸੁਣ।
ਮੇਰੀ ਗੱਲ ਸੁਣ, ਕੋਈ ਕਚਹਿਰੀ ਲੱਗਦੀ ਆ, ਮੇਰੇ ਘਰੇ ਲੋਕ ਆਏ ਨੇਗੇ।
ਉਹ ਕਚਹਿਰੀ ਲੱਗਦੀ ਹੈ, ਫਿਰ ਤਾਂ ਕੋਈ ਵੀ ਕਿਸੇ ਨੂੰ ਵੀ ਉਹ ਕਰ ਦੂਗਾ, ਦੂਆ ਪੱਖ ਨਹੀਂ ਸੁਣਨਾ ਹੁੰਦਾ?
ਨਹੀਂ, ਦੂਆ ਪੱਖ ਯਾਰ ਮੂਹਰੇ ਉਹਨਾਂ ਪੱਖ ਉਹਨਾਂ ਕੋਲੇ ਰੱਖ ਦੇ, ਤੂੰ ਆਪਦਾ ਰੱਖ ਦੇ ਪੱਖ ਉੱਤੇ ਵੀਡੀਓ, ਤੂੰ ਰੱਖ ਦੇ ਪੱਖ ਉੱਤੇ ਲਾਈਵ, ਤੂੰ ਰੱਖ ਦੇ ਵੀ ਸਾਡਾ ਆਹ ਪੱਖ ਆ ਭਾਈ।
ਅੱਛਾ।
ਹਾਂ।
ਫਿਰ ਮਤਲਬ ਕੋਈ ਸੱਚਾ ਹੋਵੇ, ਝੂਠਾ ਹੋਵੇ, ਤੂੰ ਕਿਸੇ ਦੀ ਵੀ ਕੰਪਨੀ ਨੂੰ ਕੁਝ ਵੀ ਬੋਲ ਦੂੰਗਾ?
ਨਹੀਂ, ਕੰਪਨੀ ਨੂੰ ਕੋਈ ਬੰਦਿਆਂ ਨੇ ਕਿਹਾ, ਮੈਂ ਥੋੜ੍ਹਾ ਕਿਹਾ, ਉਹਨਾਂ ਨੇ ਕਿਹਾ ਕੰਪਨੀ, ਉਹਨਾਂ ਨੇ ਬੰਦਿਆਂ ਨੇ ਵੀ ਉਹ ਸਾਹਮਣੇ ਕਿਹਾ ਬੰਦਿਆਂ ਨੇ, ਉਹ ਕਹਿੰਦੇ ਵੀ ਸਾਡੇ ਨਾਲ ਆਹ ਕੰਮ ਹੋਇਆ।
ਨਹੀਂ ਬੋਲੇ, ਬੋਲ ਤਾਂ ਤੂੰ ਰਿਹਾ, ਤੂੰ ਕਹਿੰਦਾ ਪੰਜਾਬ ਖਾਲੀ ਕਰਤਾ ਇਹਨਾਂ ਨੇ, ਠੱਗਾਂ ਨੇ, ਇਹਨਾਂ ਨੇ ਆਹ ਕਰ ਲਿਆ, ਉਹ ਕਰ ਲਿਆ।
ਉਹਨਾਂ ਨੇ ਨਾਂ ਲੈ ਕੇ ਉਹਨਾਂ ਨੇ ਦੱਸਿਆ, ਇੱਥੇ ਤਾਂ ਘੱਟੋ ਘੱਟ 1000 ਬੰਦਾ ਸੀਗਾ ਅੱਜ।
ਨਹੀਂ, 1000 ਬੰਦਾ, ਉਹ ਮੇਰੀ ਗੱਲ ਸੁਣ, 1000 ਬੰਦਾ ਹੋਵੇ, ਚੱਲ ਸਾਡੇ ਕੋਲ 10,000 ਬੰਦਾ ਹੋਊਗਾ, ਬੰਦਿਆਂ ਦੀ ਗੱਲ ਨਹੀਂ ਹੈਗੀ। ਮੇਰੀ ਗੱਲ ਸੁਣ, ਤੇਰੇ ਕੋਲ ਕੋਈ ਪ੍ਰੂਫ ਹੈਗਾ ਵੀ ਅਸੀਂ ਐਡਿਟ ਕਰੀ ਹੈ, ਠੱਗੀ ਮਾਰੀ ਹੈ, ਕੋਈ ਕੁਛ ਕੀਤਾ?
ਪ੍ਰੂਫ ਹੈ, ਉਹ ਕਹਿੰਦੇ ਦਿਖਾ ਰਹੇ ਨੇ, ਉਹ ਵਿੱਚ ਦਿਖਾ ਰਹੇ ਨੇ ਕਾਗਜ਼, ਉਹ ਲਈ ਫਿਰਦੇ।
ਫਿਰ ਤੇਰੇ ਕੋਲ ਕਿਹੜਾ ਥਰਮਾਮੀਟਰ ਹੈ? ਤੇਰੇ ਕੋਲ ਕਿਹੜਾ
ਪ੍ਰੂਫ ਹੈ? ਜਿਹੜੇ ਬੰਦੇ ਨੇ ਉਹਨਾਂ ਕੋਲੇ ਪ੍ਰੂਫ ਹੈ, ਮੇਰੇ ਕੋਲੇ ਕੀ ਪ੍ਰੂਫ ਹੈ?
ਤੇਰੇ ਕੋਲ ਕਿਹੜਾ ਥਰਮਾਮੀਟਰ ਹੈ ਵੀ ਤੂੰ ਦੱਸ ਸਕੇ ਵੀ ਉਹ ਸੱਚ ਬੋਲਦੇ ਕਿ ਝੂਠ ਬੋਲਦੇ?
ਥਰਮਾਮੀਟਰ ਤੂੰ ਮੈਨੂੰ ਕਹਿ ਦੇਣਾ, ਮੇਰੇ ਕੋਲ ਤਾਂ ਇਹ ਹਜ਼ਾਰਾਂ ਪੰਜਾਬ ਨੂੰ ਬਰਬਾਦ ਕਰਕੇ ਸੁੱਟਤਾ ਸਾਰਾ ਕੁਝ। ਮੇਰੇ ਕੋਲ ਤਾਂ ਇਹ ਪ੍ਰੂਫ ਹੈ, ਮੇਰੇ ਕੋਲ ਤਾਂ ਇਹ ਪ੍ਰੂਫ ਹੈ ਕਿ ਕੋਈ ਪੰਜਾਬ ਦੇ ਵਿੱਚ ਰਹਿਣ ਨੂੰ ਤਿਆਰ ਨਹੀਂ, 300 ਕਾਲਜ ਬੰਦ ਹੋ ਗਿਆ, ਚਾਰ ਯੂਨੀਵਰਸਿਟੀਆਂ ਘਾਟੇ ਤੁਰੇ ਫਿਰਦੇ ਨੇ। ਮੇਰੇ ਕੋਲ ਤਾਂ ਇਹ ਪ੍ਰੂਫ ਹੈ।
300 ਕਾਲਜ।
ਇਹ ਪ੍ਰੂਫ ਹੈ ਮੇਰੇ ਕੋਲ ਤਾਂ, ਮੈਂ ਤੈਨੂੰ ਗੱਲ
ਉਹ ਗੱਲ ਸੁਣ, ਗੱਲ ਸੁਣ, ਗੱਲ ਸੁਣ।
ਮਰਯਾਦਾ ਦੀ ਰਹੀ ਗੱਲ ਕਰਦਾ, ਸੁਣ ਮੇਰੀ ਗੱਲ।
ਉਹ ਗੱਲ ਸੁਣ, ਗੱਲ ਸੁਣ ਮੇਰੀ।
ਐਡਾ ਵੱਡਾ ਤਾਮਝਾਮ ਐਡ ਤੇ ਲਾ ਰਹੇ ਹਾਂ ਆਪਾਂ, ਐਡਾ ਵੱਡਾ ਪ੍ਰਮੋਸ਼ਨਾਂ ਤੇ ਲਾ ਰਹੇ ਹਾਂ, ਇਹ ਪੈਸਾ 10,000 ਰੁਪਇਆ, 20,000 ਰੁਪਏ ਦਾ ਕੰਮ ਅਸੀਂ ਕਰਦੇ ਲਾਉਣੇ ਆ 20-20 ਲੱਖ ਦੀਆਂ ਫਾਈਲਾਂ।
ਉਹ ਯਾਰ, ਚਾਹੇ ਅਸੀਂ 40 ਲੱਖ ਲਈਏ, ਅਸੀਂ ਆਪਣੇ ਤਜਰਬੇ ਦਾ ਲੈਂਦੇ ਆ।
ਯਾਰ, ਮੇਰੇ ਕੰਨੀਓਂ ਮੈਨੂੰ ਕੋਈ ਚੱਕਰ ਨਹੀਂ, ਠੀਕ।
ਮੇਰੀ ਗੱਲ ਸੁਣ, ਤੂੰ ਉਰੇ ਡਾਕਟਰਾਂ ਨੂੰ ਕਹਿਣ ਲੱਗ ਜਾ ਵੀ ਇੱਕ ਡਾਕਟਰ 50 ਰੁਪਏ ਚ ਦਵਾਈ ਦਿੰਦਾ, ਇੱਕ ਉਹਦੇ ਚ, ਉਹ ਇੱਕ ਤੇਰੇ ਤੇ ਜਿਹੜਾ ਚੈਨੀ, ਮੇਰੀ ਗੱਲ ਸੁਣ।
ਸਭ ਤੋਂ ਵੱਧ ਕਾਲਜਾਂ
ਉਹ ਮੇਰੀ ਗੱਲ ਸੁਣ, ਮੇਰੀ ਗੱਲ ਸੁਣ।
ਇਹ ਕੰਮ ਹੈ।
ਫਿਰ ਹੁਣ ਤੂੰ ਵੀ, ਹੁਣ ਤੇਰੇ ਤੇ ਪਰਚੇ ਹੋਏ ਤੇ ਤੂੰ ਵੀ ਵਕੀਲ ਨੂੰ ਕਹਿ ਦਿੰਦਾ ਵੀ
ਤੂੰ ਕਰਵਾ ਲਾ ਪਰਚਾ ਇੱਕ, ਤੂੰ ਕਰਵਾ ਲਾ।
ਮੈਂ ਤਾਂ ਕਰਵਾਉਂਗਾ।
ਕਰਵਾ ਲੈ।
ਮੈਂ ਤਾਂ ਜਾਊਂ, ਮੈਂ ਤਾਂ ਕਰਵਾਉਂਗਾ ਉਹ ਪਰਚੇ ਪੁਰਚੇ ਮੇਰੇ ਵਾਲਾ ਪਰ।
ਕਰਵਾ ਲੈ, ਕਰਵਾ ਲੈ। ਮੈਂ ਕਰਵਾਉਣਾ, ਕਰਵਾ ਲੈ।
ਗੱਲ ਸੁਣ, ਤੂੰ ਹੁਣ ਵਕੀਲਾਂ ਨੂੰ ਵੀ ਕਹਿ ਦੇ ਵੀ ਤੂੰ ਤਾਂ ਵੀ ਇੱਕ ਵਕੀਲ 5000 ਲੈਂਦਾ, ਤੂੰ 50 ਕਾਹਦਾ ਲੈਂਦਾ? ਫਿਰ ਡਾਕਟਰਾਂ ਨੂੰ ਕਹਿ ਦੇ ਵੀ ਇੱਕ ਡਾਕਟਰ 50 ਰੁਪਏ ਚ ਦਵਾਈ ਦਿੰਦਾ, ਇੱਕ 5000 ਚ ਦਿੰਦਾ, ਕਿਉਂ ਦਿੰਦਾ ਬਈ?
ਚੰਗਾ, ਕਰਵਾ ਲੈ।
ਸਾਡੇ ਕੋਲ ਲੈਣ ਕਿਉਂ ਆਉਂਦੇ ਫਿਰ ਇਹ?
ਯਾਰ ਉਹਨਾਂ ਨੇ ਬੰਦਿਆਂ ਨੇ ਮੂਹਰੋਂ ਪੱਖ ਰੱਖਿਆ, ਬੰਦਿਆਂ ਨੇ ਮੂਹਰੋਂ ਗੱਲ ਕਹੀ ਹੈ, ਕਹਿੰਦੇ ਐਂ ਕਰਕੇ ਐਂ ਗੱਲ ਹੈ।
ਫਿਰ ਪੱਖ ਤੂੰ ਸਾਡੇ ਨਾਲ ਵੀ ਗੱਲ ਕਰਦਾ ਨਾ, ਸਾਡੇ ਨਾਲ ਗੱਲ ਕਰਕੇ ਸਾਡਾ ਪੱਖ ਸੁਣਦਾ
ਯਾਰ ਪੱਖ ਯਾਰ ਉਹਨਾਂ ਨੇ ਵਿੱਚ ਰੱਖਦਾ, ਵੀਡੀਓ ਦੇ ਵਿੱਚ ਰੱਖਦਾ ਉਹਨੇ ਪੱਖ ਉਹਨਾਂ ਫਿਰ ਕਰਾ ਦਿਓ ਕੰਮ। ਇੱਕ ਤੁਸੀਂ ਉਹਦਾ ਪਾਸਪੋਰਟ ਰੱਖੀ ਬੈਠੇ, ਕਿੱਡੀ ਕੁ ਵੱਡੀ ਗੱਲ ਹੈ ਪਾਸਪੋਰਟ ਦੀ ਯਾਰ ਵਿਚਾਰੇ।
ਨਾ। ਨਾ, ਉਹ ਤੂੰ ਸਾਡਾ, ਮੇਰੀ ਗੱਲ ਸੁਣ, ਉਹਨੇ ਵੀਜ਼ਾ ਲਿਆ ਹੋਇਆ ਐਗਰੀਮੈਂਟ ਸਾਈਨ ਕਰਕੇ, ਪਾਸਪੋਰਟ ਕੋਈ ਨਹੀਂ ਰੱਖਿਆ ਹੋਇਆ।
ਉਹ ਯਾਰ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਪਹਿਲਾਂ ਮੇਰੀ ਗੱਲ ਸੁਣ।
ਗੱਲ ਸੁਣ ਮੇਰੀ।
ਪਾਸਪੋਰਟ ਦਾ ਕਿੱਡੀ ਕੁ ਵੱਡੀ ਗੱਲ ਹੈ, ਇੰਨਾ ਵੱਡਾ ਤੁਸੀਂ ਕੰਮ ਕਰ ਰਹੇ ਹੋ, ਇੱਕ ਜਵਾਕ ਦੀ ਕਿਉਂ ਜ਼ਿੰਦਗੀ ਬਰਬਾਦ ਕਰੀ ਜਾਂਦੇ ਹੋ?
ਅੱਛਾ
ਜੇ ਤੁਸੀਂ ਫਰਜ਼ ਕਰੋ ਤੁਸੀਂ ਇੰਨਾ ਵਧੀਆ ਤੁਹਾਡਾ ਕੰਮ ਹੈ, ਜੇ ਇੱਕ ਬੰਦੇ ਦਾ ਕੰਮ ਸਹੀ, ਇੱਕ ਬੰਦਾ ਸਹੀ ਕੰਮ ਨਹੀਂ ਹੋਇਆ, ਤੁਸੀਂ ਉਹਦਾ ਕੰਮ ਸਹੀ ਕਰ ਦਿਓ।
ਅੱਛਾ, ਜ਼ਿੰਦਗੀ ਅਸੀਂ ਉਹਨੂੰ ਘਰ ਤੋਂ ਚੱਕ ਕੇ ਲੈ ਗਏ ਤੇ ਉਹ ਅਸੀਂ ਉਹਨੂੰ ਘਰ ਤੋਂ ਚੱਕ ਕੇ ਲੈ ਗਏ ਤੇ ਅਸੀਂ ਉਹਨੂੰ ਘਰ ਤੋਂ ਚੱਕ ਕੇ ਲੈ ਗਏ ਤੇ ਉਹ ਤੋਂ ਕੋਈ ਰੁਪਈਆ ਲਿਆ।
ਉਹ ਯਾਰ ਗੱਲ ਐ ਨਹੀਂ, ਮੇਰੀ ਗੱਲ ਜੇ ਮੇਰੀ ਅੱਜ ਤੁਸੀਂ ਕਿੱਥੋਂ ਤੋਂ ਕਿੱਥੇ ਤੱਕ ਪਹੁੰਚ ਗਏ, ਅੱਜ ਤੁਸੀਂ ਕਿੱਥੋਂ ਦੇ, ਜੇ ਇੱਕ ਬੰਦੇ ਦਾ ਜਵਾਕ ਦਾ ਮੇਰੇ ਮੂਹਰੇ ਆ ਕੇ ਮੈਨੂੰ ਪਹਿਲਾਂ ਮੈਨੂੰ ਤਿੰਨ ਵਾਰੀ ਪਹਿਲਾਂ ਮੈਨੂੰ ਅੰਦੋਲਨ ਮੇਰੇ ਪਿੱਛੇ ਪਿੱਛੇ
ਤੈਂ ਸਾਨੂੰ ਠੱਗ ਕਿਹਾ, ਤੈਂ ਸਾਨੂੰ ਠੱਗ ਕਿਹਾ ਤੈਂ। ਉਹ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ। ਅਸੀਂ 15,000 ਬੱਚਿਆਂ ਦੀ ਜ਼ਿੰਦਗੀ ਬਣਾਤੀ, 15,000 ਬੱਚਾ ਬਾਹਰ ਭੇਜਤਾ।
ਯਾਰ 15,000 ਬਣਾ ਦੀ, ਫਿਰ ਇੱਕ ਦੀ ਤਾਂ ਨਾ ਰੋਲ, ਇੱਕ ਦੀ ਤਾਂ ਨਾ ਰੋਲ।
ਇਹ ਬੰਦੇ ਨੂੰ ਉਹ ਇਹ ਤੋਂ ਅਸੀਂ ਰੁਪਈਆ ਕਿਆ ਲਿਆ ਵਾ, ਆਹ ਤਾਂ ਦਿਖਾ ਦੇ ਸਾਨੂੰ।
ਯਾਰ ਉਹ ਕਹਿੰਦਾ ਤੂੰ ਮੇਰੇ ਸਾਹਮਣੇ ਸਾਰੀਆਂ ਗੱਲਾਂ ਰੱਖ ਕੇ ਗਿਆ, ਮੈਂ ਬੁਲਾ ਲੂੰਗਾ ਉਹਨੂੰ, ਬੋਲ ਕਿੱਥੇ ਬੁਲਾਵਾਂ?
ਤੇ ਤੂੰ ਰੁਪਈਆ ਤਾਂ ਤੂੰ ਇਹਨੂੰ ਪੁੱਛ ਸਾਨੂੰ ਰੁਪਈਆ ਕਿੱਥੇ ਦਿਆ, ਵੀਜ਼ਾ ਲਵਾਏ ਬਸ ਅਸੀਂ ਪੈਸੇ ਨਾ ਲਈਏ, ਨਿਆਣਿਆਂ ਨੂੰ ਜ਼ਹਿਰ ਦੇ ਦਈਏ ਆਪਣੇ ਨੂੰ।
ਕਿਹਨੂੰ ਰਹਿ ਕਿਹਨੂੰ ਯਾਰ ਤੇ ਉਹ ਬੰਦੇ ਨੇ ਆਪ ਦੇ ਮੇਰੇ ਕੋਲੇ ਗੱਲ ਰੱਖੀ ਹੈ।
ਨਾ ਅਸੀਂ ਗੱਲ ਰੱਖੀ ਤਾਂ ਪ੍ਰੂਫ ਵੀ ਕੁਝ ਹੁੰਦਾ। ਜੇ ਨਹੀਂ ਗੱਲ ਸਮਝ ਆਉਂਦੀ, ਪ੍ਰੂਫ ਵੀ ਕੋਈ ਹੁੰਦਾ, ਉਹ ਤੋਂ ਪ੍ਰੂਫ ਤਾਂ ਮੰਗਾਉਂਦਾ ਕੋਈ, ਸਾਡਾ ਵੀ ਪੱਖ ਸੁਣਦਾ। ਥਾਣੇ 'ਚ ਤੂੰ ਫੋਨ ਕਰਿਆ, ਥਾਣੇ 'ਚ ਅਸੀਂ ਕੰਪਲੇਂਟ ਕਰੀ ਹੋਈ ਹੈ, ਥਾਣੇ 'ਚ ਅਸੀਂ ਉਹਨਾਂ ਦੇ ਖਿਲਾਫ ਕੰਪਲੇਂਟ ਕਰੀ ਹੋਈ, ਉੱਥੇ ਕਾਹਤੇ ਨਹੀਂ ਆਉਂਦੇ ਉਹ?
ਕੋਈ ਨਾ ਮੇਰਾ ਬੱਚਾ ਵੀਡੀਓ ਬਣਾਈ ਜਾਂਦੇ ਯਾਰ, ਕੁੜੀਆਂ ਨੂੰ ਪਰਾਂ ਭੇਜੋ। ਉਹ ਯਾਰ ਮੈਂ ਯਾਰ ਸਾਰਾ ਹੀ ਜਾਣਦਾ, ਤੇਰਾ ਨਾਮ ਕੀ ਹੈ ਦੱਸ ਪਹਿਲਾਂ ਤਾਂ ਮੈਨੂੰ।
ਉਹ ਤੈਨੂੰ ਪ੍ਰੂਫ ਵੀ ਕੋਈ ਹੁੰਦਾ, ਉਹ ਤੋਂ ਪ੍ਰੂਫ ਤਾਂ ਮੰਗਾਉਂਦਾ ਕੋਈ, ਸਾਡਾ ਵੀ ਪੱਖ ਸੁਣਦਾ। ਥਾਣੇ 'ਚ ਤੂੰ ਫੋਨ ਕਰਿਆ, ਥਾਣੇ 'ਚ ਅਸੀਂ ਕੰਪਲੇਂਟ ਕਰੀ ਹੋਈ ਹੈ, ਥਾਣੇ 'ਚ ਅਸੀਂ ਉਹਨਾਂ ਦੇ ਖਿਲਾਫ ਕੰਪਲੇਂਟ ਕਰੀ ਹੋਈ, ਉੱਥੇ ਕਾਹਤੇ ਨਹੀਂ ਆਉਂਦੇ ਉਹ?
ਕੋਈ ਨਾ ਮੇਰਾ ਬੱਚਾ ਵੀਡੀਓ ਬਣਾਈ ਜਾਂਦੇ ਯਾਰ, ਕੁੜੀਆਂ ਨੂੰ ਪਰਾਂ ਭੇਜੋ। ਉਹ ਯਾਰ ਮੈਂ ਯਾਰ ਸਾਰਾ ਹੀ ਜਾਣਦਾ, ਤੇਰਾ ਨਾਮ ਕੀ ਹੈ ਦੱਸ ਪਹਿਲਾਂ ਤਾਂ ਮੈਨੂੰ।
ਉਹ ਤੈਨੂੰ ਨਾਂ ਤੋਂ ਕਹਿ ਲੈਣਾ, SkyBird ਗੱਲ ਕਰਦਾ ਮੈਂ, ਗੁਰਿੰਦਰ ਗੱਲ ਕਰਦਾ, ਦੱਸ।
ਫਿਰ SkyBird ਗੱਲ ਕਰਦਾ, ਫਿਰ ਕਰਦੇ ਉਹਦਾ ਮਸਲਾ ਹੱਲ ਕਰਦੇ, ਮੇਰੇ ਨਾਲ ਤੇਰੇ ਨਾਲ ਕੀ ਗੱਲ ਉਹਦਾ ਠੀਕ ਹੈ।
ਮਸਲੇ ਤਾਂ ਤੂੰ ਕੌਣ ਹੁੰਦਾ? ਤੂੰ ਕਿਹੜੀ ਅਥਾਰਟੀ ਹੈ, ਮੈਨੂੰ ਐਂ ਤਾਂ ਦੱਸ ਦੇ। ਤੂੰ ਜੱਜ ਹੈ, ਵਕੀਲ ਹੈ, ਡੀਐਸਪੀ ਹੈ?
ਫਿਰ ਤੂੰ ਕੌਣ ਅਥਾਰਟੀ ਆ? ਮੈਂ ਅਥਾਰਟੀ ਆ, ਮੇਰੀ ਗੱਲ ਸੁਣ, ਜਿਹੜੀ ਤੂੰ ਅਥਾਰਟੀ ਦੀ ਗੱਲ ਕਰਦਾ, ਹਾਂ ਮੈਂ ਅਥਾਰਟੀ ਹੈਗਾ। ਪਹਿਲਾਂ ਮੈਨੂੰ ਆ ਵੀ ਕਹਿੰਦੇ ਸੀ, ਸਰਕਾਰਾਂ ਵੀ ਕਹਿੰਦੀ ਵੀ ਤੂੰ ਕੌਣ ਅਥਾਰਟੀ ਆ, ਭਾਨੇ ਬੱਚੇ ਮੇਰੇ 2.5 ਲੱਖ ਦਾ ਇਕੱਠ ਹੋ ਗਿਆ, ਉਹ ਅਥਾਰਟੀ ਆ ਭਾਨਾ ਜਿਹੜੀ ਤੂੰ ਅਥਾਰਟੀ ਦੀ ਗੱਲ ਕਰਦਾ।
ਭਾਨੇ ਭਾਨੇ, ਤੇਰੀਆਂ ਲੱਤਾਂ ਨੇ ਭਾਰ ਨਹੀਂ ਝੱਲਣਾ, ਤੂੰ ਬਕਵਾਸ ਨਾ ਮਾਰ, ਮੈਂ ਤੈਨੂੰ ਦੱਸਿਆ।
ਯਾਰ ਤੂੰ ਜਿਹੜਾ ਤੂੰ ਮਰਵਾਉਣਾ, ਤੂੰ ਮਰਵਾਉਣਾ ਮਰਵਾ ਦੇ, ਤੂੰ ਮਰਵਾਉਣਾ ਗੋਲੀ ਮਰਵਾ ਦੇ,
ਤੇ ਮੈਂ ਤੂੰ ਤੇਰੀਆਂ ਲੱਤਾਂ ਭਾਰ, ਤੂੰ ਕੋਰਟ ਚ ਆਈ, ਤੇਰੀਆਂ ਲੱਤਾਂ ਨਾਲ ਭਾਰ ਨਹੀਂ ਝੱਲਣਾ।
ਤੂੰ ਗੋਲੀ ਮਰਵਾਉਣੀ ਹੈ। ਮੇਰੀ ਗੱਲ ਸੁਣ, ਮੈਂ ਤਾਂ ਕੱਫਣ ਬੰਨ ਕੇ ਚੱਲਦਾ ਬਾਈ, ਤੂੰ ਮਰਵਾਉਣਾ ਮਰਵਾ ਦੇ, ਠੀਕ ਹੈ?
ਕੱਫਣ ਬੰਨ ਕੇ ਚੱਲਦਾ, ਤੇਰੇ ਵਰਗੇ ਲੋਕਾਂ ਕਰਕੇ ਉਰੇ ਕੋਈ ਵਪਾਰ ਨਹੀਂ ਕਰਨਾ ਚਾਹੁੰਦਾ।
ਮੇਰੀ ਗੱਲ ਸੁਣ, ਤੂੰ ਮਰਵਾਉਣਾ ਮਰਵਾ ਦੇ। ਮੈਂ ਕਹਿਣਾ ਵੀ ਜੇ ਤੂੰ ਲੱਤਾਂ ਦੇ ਭਾਰ ਨੇ ਤਾਂ ਦੋ ਕੰਮ ਕਰ ਸਕਦਾ, ਤੂੰ ਮਰਵਾ ਸਕਦਾ ਜਾਂ ਪਰਚਾ ਦਰਜ ਕਰਾ ਸਕਦਾ, ਦੋਨੇ ਕੰਮ ਕਰਾ ਲੈ।
ਮੈਂ ਕਾਹਨੂੰ ਮਰਵਾਉਣਾ?
ਫਿਰ ਮਰਵਾ ਦੇ, ਫਿਰ ਪਰਚਾ ਦਰਜ ਕਰਾ, ਹੋਰ ਕੀ ਕਰਦਾ?
ਤੇ
ਗੱਲ ਜੇ ਮਸਲਾ ਹੱਲ ਕਰਨਾ, ਮਰਵਾਉਣਾ ਮਰਵਾ ਦੇ। ਤੂੰ ਇਹੀ ਕਹਿਣਾ ਲੱਤਾਂ ਨੇ ਭਾਰ ਨਹੀਂ ਝੱਲਣਾ, ਲੱਤਾਂ ਨੇ ਭਾਰ ਨਾ ਝੱਲਣ ਦਾ ਮਤਲਬ ਤਾਂ ਤੂੰ ਮਰਵਾਉਣਾ ਹੀ ਆ ਮੈਨੂੰ।
ਅੱਛਾ, ਆ ਜਨਾਨੀਆਂ ਵਾਂਗੂ ਤੈਨੂੰ ਐ ਬਕਵਾਸ ਮਾਰਨੀ ਆਉਂਦੀ ਆ, ਬਸ ਐ ਝੱਗ ਸਿੱਟਣੀ ਆਉਂਦੀ ਤੈਨੂੰ,
ਹਾਂ, ਫਿਰ ਤੈਨੂੰ ਮਾਰਨੀ ਆਉਂਦੀ ਯਾਰ, ਤੈਨੂੰ ਕੀ ਜਨਾਨੀਆਂ ਜਨਾਨੀਆਂ ਤੂੰ ਲਾਇਆ?
ਤੈਨੂੰ ਝੱਗ ਸਿੱਟਣੀ ਆਉਂਦੀ ਬਸ।
ਯਾਰ ਚੱਲ ਤੈਨੂੰ ਜੇ ਮਰਵਾਉਣਾ ਮਰਵਾ ਲਾ, ਪਰਚਾ ਦਰਜ ਕਰਾਉਣਾ ਪਰਚਾ ਦਰਜ ਕਰਾਉਣਾ, ਲੱਤਾਂ ਭਾਰ ਚੱਲੂਗਾ ਤੇਰੇ, ਆਹੀ ਕੰਮ ਕਰ ਸਕਦਾ ਤੂੰ, ਠੀਕ ਹੈ ਨਾ?
ਤੂੰ ਤਰਕ ਨਾਲ ਗੱਲ ਕਰ, ਤੂੰ ਤਰਕ ਨਾਲ ਗੱਲ ਕਦੇ ਨਹੀਂ ਕਰਦਾ? ਤਰਕ ਨਾਲ ਗੱਲ ਕਰ। ਉਹ ਤੂੰ ਤਰਕ ਨਾਲ ਗੱਲ ਕਰ, ਤਰਕ ਨਾਲ।
ਤੂੰ ਤਰਕ ਦੀ ਗੱਲ ਕਰਨਾ ਯਾਰ, ਮੈਂ ਕਿਹੜਾ ਇੱਕ ਬੰਦਾ ਜਵਾਕ ਦਾ ਕੰਮ ਕਰਦੇ, ਮੇਰੇ ਨਾਲ ਤੇਰਾ ਕੀ ਰੌਲਾ ਹੈ? ਤੂੰ ਤਾਂ ਕਰਦੇ ਕੰਮ।
ਫਿਰ ਤੂੰ ਕੋਰਟ ਦੇ ਬਾਹਰ ਬੈਠਿਆ ਕਰ। ਤੂੰ ਉੱਥੇ ਲੋਕ 5-5 ਸਾਲਾਂ ਦੇ ਉੱਥੇ ਉਹ ਕਰਦੇ ਸਾਰਿਆਂ ਦੇ।
ਯਾਰ ਮੈਨੂੰ ਨੀ ਕੋਰਟ ਕਾਰਡ ਮੂਡ ਦੇ ਬਾਹਰ ਬਾਹਰ ਬੈਠਣ ਦੀ ਲੋੜ, ਤੂੰ ਜਿਹੜਾ ਉਹ ਕਰ।
ਥਾਣੇ ਕੋਲ ਬੈਠੇਗਾ ਉੱਥੇ ਮੇਜ਼ ਲਾ ਕੇ ਆਪਣਾ।
ਹਾਂ, ਬਹਿ ਜਾ ਕਰਾਂ, ਕੋਈ ਨਾ, ਉਹ ਵੀ ਟਾਈਮ ਆ ਜਾਊਗਾ।
ਆਜੂਗਾ ਟਾਈਮ ਤੇਰਾ।
ਹਾਂ, ਆ ਜਾਊਗਾ, ਉਹ ਵੀ ਟਾਈਮ ਆ ਜਾਊਗਾ।
ਹਾਂ ਹਾਂ, ਆ ਜਾ, ਆਇਆ ਪਿਆ ਬਸ।
ਆਹੋ, ਕੋਈ ਨਾ ਕੋਈ ਨਾ, ਤੂੰ ਮਰਵਾਉਣਾ ਹੈ ਆ ਨੂੰ ਆ ਦੇਖ ਲੈ ਸਾਹਮਣੇ ਕਹਿੰਦਾ ਇਹ ਬੰਦਾ ਲੱਤਾਂ ਨੀ ਭਰ ਜਾਂਦਾ ਮਰਵਾ ਲਾ।
ਉਹ ਤੇਰੇ ਬਾਰੇ,
ਓਏ ਤੂੰ ਅਮੀਰ ਬੰਦਾ ਯਾਰ, ਮੇਰੀ ਗੱਲ ਸੁਣ, ਮੈਂ ਤਾਂ ਸਾਫ਼ ਗੱਲ ਕਹਿਣਾ, ਮੈਂ ਤਾਂ ਨੰਗ ਬੰਦਾ ਹੈ, ਠੀਕ ਆ?
ਉਹ ਤੇਰੇ ਵਰਗੇ, ਉਹ ਮੇਰੀ ਗੱਲ ਸੁਣ ਓਏ, ਉਹ ਗੱਲ ਸੁਣ ਓਏ,
ਮੇਰੇ ਕੋਲ 3-4 ਕਿੱਲਾਂ ਦਾ ਮਾਲਕ ਹੈ। ਤੁਸੀਂ ਅਮੀਰ ਬੰਦੇ ਹੋ, ਤੁਸੀਂ 1500 ਕਰੋੜ ਰੁਪਏ ਦੀ ਕੰਪਨੀ ਦੇ ਮਾਲਕ ਹੋ, ਤੁਹਾਡਾ ਸਕਾਈਬਰਡ ਬਹੁਤ ਅਮੀਰ ਹੈ, ਤੂੰ ਬਹੁਤ ਅਮੀਰ ਹੈ, ਤੇਰੇ ਗੈਂਗਸਟਰਾਂ ਨਾਲ ਅਮੀਰਾਂ ਨਾਲ ਤੇਰੇ ਬਹੁਤ ਲਿੰਕ ਨੇ।
ਹੈਗੇ ਆ ਉਹ 1500 ਕਰੋੜ ਨਹੀਂ, ਉਹ ਥੋੜਾ ਕਹਿ ਗਿਆ ਤੂੰ, ਥੋੜਾ ਕਹਿ ਗਿਆ,
ਕਰੋੜਾਂ ਦੇ ਰੁਪਏ ਕੰਮ ਕਰਵਾ ਸਕਦਾ, ਕਰਵਾ ਦੇ ਭਰਾਵਾ, ਕਰਵਾ ਦੇ ਵੀ ਕਰਵਾਉਣਗੇ।
ਥੋੜਾ ਕਹਿ ਗਿਆ ਤੂੰ ਤਾਂ। ਉਹ 1500 ਕਰੋੜ ਨਹੀਂ, ਘੱਟ ਕਹਿ ਗਿਆ ਤੂੰ ਮਾਮਾ, ਸਾਡੀ ਬੇਇੱਜ਼ਤੀ ਕਰੀ ਜਾਂਦਾ। 1500 ਕਰੋੜ ਕਹਿ ਕੇ ਘੱਟ ਕਰੀ ਜਾਂਦਾ।
ਆਹੋ, 1500, ਮੈਂ ਕਹਿੰਦਾ ਤੂੰ 1000 20,000 ਕਰੋੜ ਦਾ ਮਾਲਕ ਹੋਵੇਗਾ।
ਹੋਰ ਥੋੜਾ ਜਿਹਾ ਹੋਰ ਵੱਧ ਕਹਿ।
ਮੈਂ ਤਾਂ ਆਪ ਕਹਿੰਦਾ, ਮੈਂ ਤਾਂ ਸਾਫ਼ ਗੱਲ ਕਹਿਣਾ, ਮੈਂ ਤਾਂ ਨੰਗ ਆ ਜਮਾ ਸਾਫ਼।
ਮੈਨੂੰ ਐਂ ਦੱਸ, ਅਸੀਂ ਠੱਗੀਆਂ ਮਾਰੀਆਂ? ਕਿਸੇ ਨੂੰ ਠੱਗ ਲਿਆ?
ਯਾਰ ਠੱਗੀਆਂ ਮਾਰੂ, ਜਵਾਕ ਕਹੀ ਜਾਂਦਾ ਮੂਹਰੋਂ, ਪਰਿਵਾਰ ਕਹੀ ਜਾਂਦਾ ਮੂਹਰੋਂ।
ਉਹ ਕਿਸੇ ਦੇ ਕਹਿਣ ਨਾਲ ਐਂ ਤਾਂ ਮੈਂ ਕਹਿ ਦਿੰਦਾ ਵੀ ਤੈਂ ਮੇਰੇ ਨਾਲ ਠੱਗੀ ਮਾਰ ਲਈ, ਫਿਰ ਸੱਚ ਹੋ ਗਿਆ।
ਤਾਂ ਮੈਂ ਦੱਸ, ਮੇਰਾ ਸਬੂਤ ਕਰੋ, ਮੈਂ ਤਾਂ ਤੈਨੂੰ ਸਬੂਤ ਤੇਰੇ ਸਾਹਮਣੇ ਲੈ ਕੇ ਆ।
ਉਹਨਾਂ ਨੂੰ ਕਹਿ ਸਬੂਤ ਦੇ, ਸਬੂਤ ਕਿੱਥੇ ਉਹਨਾਂ ਕੋਲ? ਸਬੂਤ ਤਾਂ ਦਿਖਾ ਦੇ।
ਯਾਰ ਸਬੂਤ ਤੇਰੇ ਸਾਹਮਣੇ ਰੱਖੀ ਜਾਂਦੇ ਉਹ ਸਬੂਤ
ਉਹ ਰੱਖੀ ਜਾਂਦੇ ਅਨਪੜ੍ਹਾ, ਪੜ੍ਹ ਤਾਂ ਲੈ, ਉਹਦੇ ਪਰ ਲਿਖਿਆ ਵਾ ਕਿਆ ਏ।
ਕੀ ਲਿਖਿਆ ਪਿਆ ਤਾਂ ਸਾਰੀ ਲਾਈਫ ਤਾਂ ਆਪਣਾ ਸਕਾਈ ਬਾਰਡ ਦਾ ਕਹਿੰਦਾ ਕਿ ਹੁਣ ਨਹੀਂ ਹਟਦਾ, ਮੈਨੂੰ ਧਮਕੀਆਂ ਦਿੰਦਾ, ਲਾ ਇਹਨੂੰ ਬੜਾ ਚੱਲ ਕਰ ਲੈ ਸਕਾਈ ਬਾਰਡ ਆਏ ਚੱਕ ਜੋ ਕਰਨਾ ਕਰ ਲੂੰਗਾ, ਜਾ ਉਹ।
ਲੈ ਕਰ ਲੈ, ਕਰ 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 ਤੂੰ ਜੋ ਕਰਨਾ।
ਹਾਂ ਬੋਲ, ਹੁਣ ਬੋਲ, ਲਾ ਲੈ ਹੁਣ ਬੋਲ, ਬੋਲ ਕੀ ਕਹਿਣਾ?
ਤੂੰ ਸਾਡੇ ਖਿਲਾਫ ਅੱਜ ਵੀ, ਤੂੰ ਸਾਡੇ ਖਿਲਾਫ ਵੀਡੀਓ ਪਾਈ, ਗੱਲ ਸੁਣ।
ਲੱਤਾਂ ਭਾਰ ਨਹੀਂ ਚੱਲਦੀਆਂ। ਤੂੰ ਮੇਰੀ ਗੱਲ ਸੁਣ, ਤੂੰ ਕਹਿੰਦਾ ਲੱਤਾਂ ਭਾਰ ਜਾਂਦੇ, ਬੋਲ ਤੂੰ ਕੀ ਕਰਵਾਉਣਾ ਹੁਣ ਦੱਸ, ਬੋਲ ਕੀ ਕਰਨਾ?
ਮੈਂ ਕੋਰਟ 'ਚ ਜਾਊਂਗਾ ਤੇਰੇ ਖਿਲਾਫ।
ਜਾਂ ਵਗ ਜਾ ਕੋਰਟ ਤੇ, ਤੂੰ ਮਰਵਾਉਣਾ ਵੀ, ਤੂੰ ਕਹਿੰਦਾ ਲੱਤਾਂ ਭਾਰ ਨਹੀਂ ਜਾਂਦੇ, ਇੱਕ ਤੂੰ ਉਹ ਵੀ ਕਹਿੰਦਾ ਸੀ, ਉਹ ਵੀ ਕਹਿੰਦਾ ਸੀ ਨਾ ਵੀ ਲੱਤਾਂ ਭਾਰ ਨਹੀਂ ਚੱਲਦੀਆਂ ਤੇਰੀਆਂ।
ਆਓ ਫਿਰ ਤੇਰੇ ਵਰਗੀ ਨੇ ਕੋਰਟ 'ਚ ਚੱਲਦੀਆਂ ਨਹੀਂ ਹੁੰਦੀਆਂ, ਫਿਰ ਤੁਸੀਂ ਕਹਿੰਦੇ ਸਰਕਾਰਾਂ ਧੱਕਾ ਕਰਦੀਆਂ।
ਨਹੀਂ ਕੋਰਟ ਵਾਲੇ ਲੱਤਾਂ ਤੋੜਨਗੇ ਕੀ ਕੋਰਟ ਵਾਲੇ ਲੱਤਾਂ? ਜੇਲ੍ਹ ਤਾਂ ਮੈਂ ਦੋ ਵਾਰੀ ਕੱਟਿਆ ਆ, ਇਹ ਤੋਂ ਪਹਿਲਾਂ ਕੱਟਿਆ ਆ, ਹੁਣ ਤੂੰ ਮੈਨੂੰ ਦੱਸ ਕੋਰਟ।
ਉਹ ਤਾਂ ਜ਼ਿੰਦਗੀ, ਤੈਂ ਜ਼ਿੰਦਗੀ ਜੇਲ੍ਹ 'ਚ ਹੀ ਕੱਟਣੀ ਐ।
ਹਾਂ, ਮੈਂ ਕਿਹਾ ਹੋਰ ਕਟਾ ਲਾ ਯਾਰ ਤੂੰ,
ਕਟਾਊਂਗਾ,
ਕਟਾ ਲਾ ਕੋਈ ਨਾ, ਜਿੰਨਾ ਤੂੰ ਕਟਾ ਲਈ ਕੋਈ ਨਾ,
ਆਓ ਕਟਾਊਂਗਾ ਮੈਂ ਤਾਂ।
ਕੋਈ ਨਾ ਕਟਾ ਲਈ ਜਾ।
ਹਾਂ,
ਹਾਂ ਮਰੀ ਦਾ ਬੰਦਿਆਂ ਵਾਲੀ ਗੱਲ ਕਰਨੀ, ਤੂੰ ਬੰਦਿਆਂ ਵਾਲੇ ਬੰਦਿਆਂ ਵਾਂਗੂ ਗੱਲ ਕਰ, ਜੇ ਬੰਦਿਆਂ ਵਾਂਗੂ ਕਰਨੀ ਹੈ।
ਤੈਨੂੰ ਬੰਦਿਆਂ ਵਾਂਗੂ ਹੀ ਕਰ ਰਿਹਾ।
ਤੂੰ ਨਾ ਲੱਤਾਂ ਭਾਰ ਨਹੀਂ ਚੱਲਣੀਆਂ। ਹਾਂ
ਤੈਨੂੰ ਕਿਆ ਪੁੱਛ ਰਿਹਾ ਮੈਂ? ਤੇਰੇ ਕੋਲ ਕੋਈ ਪ੍ਰੂਫ ਹੈਗਾ? ਤੂੰ ਠੱਗ ਠੱਗ ਕਰੀ ਜਾਂਦਾ, ਤੇਰੇ ਕੋਲ ਕਿਆ ਪ੍ਰੂਫ ਹੈ?
ਉਹ ਯਾਰ ਤੇਰੇ ਸਾਹਮਣੇ ਪ੍ਰੂਫ ਰੱਖਿਆ ਉਹ ਬੰਦੇ ਨੇ। ਮੈਂ ਬੋਲ ਹੁਣ ਬੁਲਾ ਲੂੰਗਾ ਉਹਨਾਂ ਨੂੰ, ਬੁਲਾਓ ਕੱਲ ਨੂੰ, ਬੋਲ ਕੱਲ ਨੂੰ ਬੁਲਾਉਣਾ, ਬੋਲ ਬੰਦਿਆਂ ਨੂੰ, ਬੋਲ ਕੱਲ ਕਿੱਥੇ ਆਉਣਾ।
ਕੱਲ ਨੂੰ ਥਾਣੇ 'ਚ ਲੈ ਕੇ ਆ ਜਾ, ਬੋਲ ਕਿਹੜੇ ਚ ਆਉਣਾ?
ਮੈਂ ਕਿਹਾ ਮੈਂ ਤਾਂ ਜਿਹੜੇ ਮਰਜ਼ੀ ਥਾਣੇ ਕੋਈ ਇੱਥੇ ਆ, ਇੱਧਰ ਮੇਰੇ ਆ, ਜਿੱਥੇ ਕਿੱਥੇ ਆਉਣਾ।
ਤੇਰੇ ਕਾਹਦੇ, ਤੂੰ ਕੋਈ ਅਥਾਰਟੀ ਆ? ਅਸੀਂ ਤੇਰੇ ਕੋਲ ਕਿਆ ਕਰਨ ਆਉਣਾ?
ਤੂੰ ਕੋਈ ਅਥਾਰਟੀ ਆ? ਮੈਂ ਕਹਿੰਦਾ ਯਾਰ ਠੱਗੀ ਮਾਰੀ ਉਹ ਬੰਦਾ ਕਹਿੰਦਾ ਵੀ ਮੈਂ ਤਾਂ ਮੇਰੇ ਮੂਹਰੇ ਜੇ ਅਥਾਰਟੀ ਮੇਰੇ ਕੋਲ ਤਾਂ ਹੀ ਲੋਕ ਆਉਂਦੇ ਨੇ।
ਫਿਰ ਸਰਕਾਰ ਕੋਲ ਜਾਓ ਨਾ, ਅਥਾਰਟੀ ਕੋਲ ਜਾਓ ਕਿਸੇ ਕੋਲ।
ਸਰਕਾਰਾਂ ਸਾਰੀਆਂ ਮਿਲੀਆਂ ਹੋਈਆਂ ਨੇ ਯਾਰ, ਇਹ ਸਰਕਾਰਾਂ ਨੇ ਕੰਮ ਕੀਤਾ ਉਹਨਾਂ ਦਾ, ਮੈਨੂੰ ਤਾਂ ਕੰਮ ਕਰਨਾ ਪੈਂਦਾ ਏ।
ਅੱਛਾ, ਤੂੰ ਇਕੱਲਾ ਹੀ ਸੱਚਾ ਹੈ ਬਸ।
ਓਏ ਤੂੰ ਸੱਚੇ ਵਾਲੀ ਗੱਲ ਨਹੀਂ, ਮੇਰੀ ਗੱਲ ਕੱਲੇ ਦੀ ਗੱਲ ਕਰਦਾ ਤੂੰ, ਮੇਰੀ ਗੱਲ ਸੁਣ, ਕੱਲੇ ਦੀ ਗੱਲ ਕਰਦਾ ਆ। ਗੱਲਾਂ ਪਹਿਲਾਂ ਵੀ ਮੈਨੂੰ ਸਰਕਾਰ ਵੀ ਕਹਿੰਦੇ ਸੀਗਾ, ਇਹ ਜਿਹੇ ਬੰਦੇ ਤੇਰੇ ਵਰਗੇ ਲੀਡਰ ਵੀ ਕਹਿੰਦੇ ਸੀਗੇ ਵੀ ਤੂੰ ਕੱਲਾ ਸੱਚਾ।
ਅੱਛਾ
ਜਦੋਂ ਇੱਥੇ ਪਤਾ ਲੱਗ ਗਿਆ ਸੜਕਾਂ ਜਾਵੋਗੇ, ਉਦੋਂ ਪਤਾ ਲੱਗਿਆ ਸੀ।
ਲੈ ਹੁਣ ਕਰ ਲੈ ਸੜਕਾਂ ਜਾਮ, ਤੂੰ ਰੋਜ਼ ਕਰ ਲੈ ਕਰ।
ਆਹੋ ਲੈ ਲੈ ਲਈ ਲੈ ਲੈ ਕਿ ਤੇਰੇ ਬੰਦੇ ਵਰਗੇ ਪਿੱਛੇ 50 ਬੰਦੇ ਨਹੀਂ ਇਕੱਠੇ ਹੁੰਦੇ ਇੱਥੇ।
ਚਲੋ ਦੱਸ ਦੇ ਫਿਰ ਕਿੰਨੇ ਹੁੰਨੇ ਇਕੱਠੇ।
ਆ ਬੇਟਾ, ਕੁਲਦੀਪ ਸਰਪੰਚ ਬੁਲਾ, ਆ ਕੁਲਦੀਪ ਸਰਪੰਚ ਨੂੰ ਬੁਲਾ। ਜਿਹੜਾ ਪਾਸਪੋਰਟ ਤਾਂ ਰੱਖਿਆ ਸੀਗਾ, ਪਾਸਪੋਰਟ ਤੁਹਾਡਾ ਤੇਰੇ SkyBird ਤੋਂ ਮੈਂ ਵਾਪਸ ਕਰਵਾਇਆ। ਆ ਕੁਲਦੀਪ ਸਰਪੰਚ ਮੁੰਡਾ ਜਿਹੜਾ ਪਾਸਪੋਰਟ ਸੀ ਤੇਰਾ, ਕਿਵੇਂ ਮੈਂ ਫੋਨ ਤੇ ਵਾਪਸ ਕਰਾਂ ਕੁੜੀ ਨੂੰ, ਦੱਸ।
ਤੂੰ ਜਿੰਨੇ ਉਹ ਹੁਣ ਤਾਂ ਤੂੰ ਜੋ ਮਰਜ਼ੀ ਬਕਵਾਸ ਮਾਰੀ ਆ, ਤੇਰੇ ਕੋਲ ਕਿਆ ਪ੍ਰੂਫ ਹੈ? ਮੈਂ ਤੈਨੂੰ ਪ੍ਰੂਫ ਦਿੰਨਾ।
ਇੱਕ ਮਿੰਟ ਖੜ ਜਾ, ਇੱਕ ਮਿੰਟ।
ਮੈਂ ਪ੍ਰੂਫ ਪਾਉਣਾ, ਮੈਂ ਪਾਉਣਾ ਪ੍ਰੂਫ।
ਕਿੱਥੋਂ ਦਾ ਦਫ਼ਤਰ ਸੀ ਇਹਨਾਂ ਦਾ? ਮੋਹਾਲੀ ਦਾ ਦਫ਼ਤਰ ਸੀ ਨਾ। ਉਹ ਕੁੜੀ ਨੇ ਪਾਸਪੋਰਟ ਕਿਹਦੇ ਕਹਿਣ ਤੇ ਵਾਪਸ ਕਰਾਇਆ ਜੀ? ਤੇਰੇ ਕਹਿਣ ਤੇ। ਪਹਿਲਾਂ ਮੋੜ ਨਹੀਂ ਸੀ ਰਹੀ ਪਾਸਪੋਰਟ। ਹਾਂ, ਪਾਸਪੋਰਟ ਨਹੀਂ ਸੀ ਮੋੜ ਰਹੀ।
ਨਹੀਂ, ਨਹੀਂ।
ਗੁੰਮ ਗਿਆ ਮੇਰੇ, ਜਦੋਂ ਮੈਂ ਫੋਨ ਲਾਇਆ ਦੂਜੇ ਦਿਨ ਕਹਿੰਦੇ ਆ ਪਿਆ ਬਾਈ ਪਾਸਪੋਰਟ।
ਮੈਨੂੰ ਐਂ ਦੱਸ ਫੇਰ।
ਆਪਦੇ ਮੁਲਾਜ਼ਮ ਤੁਹਾਡੇ ਘਪਲਾ ਕਰੀ, ਤੁਹਾਨੂੰ ਵਿੱਚ ਨਹੀਂ ਪਤਾ।
ਅੱਛਾ, ਘਪਲਾ ਕਰੀ ਜਾਂਦੇ, ਮੇਰੀ ਗੱਲ ਸੁਣ, ਪਾਸਪੋਰਟ ਇੱਕ ਬੰਦਾ ਆ ਕੇ ਦੇ ਗਿਆ, ਸਾਤੋਂ ਵੀਜ਼ਾ ਲਵਾ ਲਿਆ, ਦੂਏ ਦਿਨ ਤੁਸੀਂ ਕਹੋ ਵੀ ਸਾਨੂੰ ਵਾਪਸ ਕਰ ਦਿਓ।
ਸੁਣ ਲੈ ਧਿਆਨ ਨਾਲ, ਜਿਹੜੇ ਰਸਤੇ ਚੱਲਣਾ ਹੋਇਆ ਪਿਆਰ ਨਾਲ ਬੈਠ ਕੇ ਗੱਲ ਕਰਨੀ, ਪਿਆਰ ਨਾਲ ਗੱਲ ਕਰਨੀ, ਕੋਰਟ ਕਚਹਿਰੀ ਵਾਲੇ ਗੱਲ ਕਰਨੀ, ਕੋਰਟ
ਤੈਂ ਭਾਨਿਆ, ਤੈਂ ਸ਼ੁਰੂਆਤ ਕਰੀ ਐ, ਸ਼ੁਰੂਆਤ ਕਰੀ ਐ, ਇਹਦਾ ਐਂਡ ਅਸੀਂ ਕਰਾਂਗੇ। ਸ਼ੁਰੂਆਤ ਤੈਂ ਕਰੀ, ਐਂਡ ਅਸੀਂ ਕਰਾਂਗੇ।
ਐਂਡ ਕਰ ਲੈ, ਐਂਡ ਕਰ ਲੈ।
ਬਸ ਠੀਕ ਹੈ, ਓਕੇ।